ਸਰ, ਅੱਜ ਦਾ ਕੁਐਸਚਨ ਸੀਗਾ, ਜਿਹੜੇ ਕੈਂਡੀਡੇਟ ਇੱਥੋਂ Visitor Visa ਲੈ ਕੇ ਜਾ ਰਹੇ ਆ canada ਦੇ ਵਿੱਚ, ਉਹਨਾਂ ਨੂੰ ਉੱਥੇ ਜਾ ਕੇ studyvisa convert ਕਰਾਉਣਾ ਚਾਹੀਦਾ ਜਾਂ ਵਰਕ ਪਰਮਿਟ ਦੇ ਵਿੱਚ?
ਦੇਖੋ, ਨਾ ਸਾਰਿਆਂ ਲਈ studyvisa ਹੀ ਸਹੀ ਆ ਤੇ ਨਾ ਹੀ ਸਾਰਿਆਂ ਲਈ ਵਰਕ ਪਰਮਿਟ ਸਹੀ ਆ। ਹਰ ਕੇਸ ਯੂਨੀਕ ਹੁੰਦਾ। ਭਾਵੇਂ ਤੁਸੀਂ ਸੇਮ ਪਰਮਿਟ ਤੇ canada ਗਏ ਹੋ, ਬਟ ਹਰ ਪ੍ਰੋਫਾਈਲ ਦੇ ਹਿਸਾਬ ਦੇ ਨਾਲ ਅੱਗੇ ਆਪਾਂ ਜੋ ਆਪਾਂ ਕਨਵਰਟ ਕਰਾਉਣਾ, ਉਹਨੂੰ ਆਪਾਂ ਨੂੰ ਦੇਖਣਾ ਪਊਗਾ। ਹੁਣ ਇਸ ਵਿਸ਼ੇ ਦੇ ਉੱਤੇ ਬੜਾ ਵਧੀਆ ਸਵਾਲ ਆ, ਥੋੜਾ ਜਿਹਾ ਮੈਂ ਡੀਪ ਜਾ ਕੇ ਤੁਹਾਨੂੰ ਸਮਝਾਉਣਾ ਚਾਹੁੰਦਾ। ਜਿਹੜੇ ਤਾਂ ਕੈਂਡੀਡੇਟਸ ਪਲੱਸ ਟੂ ਤੋਂ ਬਾਅਦ ਆਪਦੇ ਭੈਣਾਂ ਭਰਾਵਾਂ ਕੋਲੇ ਗਏ ਨੇ ਜਾਂ ਗ੍ਰੈਜੂਏਸ਼ਨ ਤੋਂ ਬਾਅਦ ਗਏ ਨੇ, ਹਜੇ ਉਹਨਾਂ ਦੀ ਭਾਵੇਂ ਮਾਸਟਰ ਤੋਂ ਬਾਅਦ ਹੀ ਗਏ ਹੋ, ਹਜੇ ਤੁਹਾਡੀ ਪੜ੍ਹਾਈ ਦੀ ਇੱਕ ਉਮਰ ਆ, ਤੁਸੀਂ ਪੜ੍ਹ ਵੀ ਸਕਦੇ ਹੋ, ਤੁਸੀਂ ielts ਕਰ ਸਕਦੇ ਹੋ, ਤਾਂ ਇੱਕ ਸੌ ਇੱਕ ਪਰਸੈਂਟ ਤੁਹਾਨੂੰ ਸਟੱਡੀ 'ਚ ਹੀ ਕਨਵਰਟ ਕਰਾਉਣਾ ਚਾਹੀਦਾ। ਉਹਦੇ ਪਿੱਛੇ ਕੀ ਕਾਰਨ ਆ? ਉਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਤਾਂ ਇਹ ਆ ਕਿ ਤੁਸੀਂ ਐਜ਼ ਐਨ ਇੰਡੀਵਿਜੂਅਲੀ ਡੀਲ ਕਰੋਗੇ canada ਦੇ ਵਿੱਚ। ਤੁਹਾਡਾ ਪ੍ਰੋਫਾਈਲ ਆ, ਤੁਸੀਂ ਸਟੱਡੀ ਵੀਜ਼ਾ ਲੈ ਲਿਆ, ਤੁਸੀਂ ਪੜਨ ਜਾਣਾ, ਤੁਹਾਨੂੰ ਪੱਚੀ ਘੰਟੇ ਵੀਕ ਦੇ ਕੰਮ ਕਰਨੇ ਆ, ਤੁਸੀਂ ਦੋ ਸਾਲਾਂ 'ਚ ਜੋ ਫੀਸ ਪੇ ਕੀਤੀ ਉਹਦੀ ਤੁਹਾਨੂੰ ਡਿਗਰੀ, ਡਿਪਲੋਮਾ ਜੋ ਵੀ ਉਹ ਤੁਹਾਨੂੰ ਮਿਲ ਜਾਣਾ। ਉਸ ਤੋਂ ਬਾਅਦ ਤਿੰਨ ਸਾਲ ਲਈ ਤੁਸੀਂ ਵਰਕ ਪਰਮਿਟ ਤੇ ਆ ਜਾਣਾ। ਤੁਹਾਡਾ ਜਿਹੜਾ ਪ੍ਰੋਸੈਸ ਆ, ਉਹ ਤੁਹਾਡੇ ਹਿਸਾਬ ਦੇ ਨਾਲ ਚੱਲਣਾ। ਇੱਥੇ ਹੀ ਜੇ ਤੁਸੀਂ ਐਲਐਮਆਈਏ ਲੈ ਲਓ ਤਾਂ ਪਹਿਲੀ ਗੱਲ ਤਾਂ ਤੁਸੀਂ ਬਾਉਂਡ ਹੋ ਗਏ। ਦੂਸਰਾ ਗੱਲ ਇਹ ਹੋ ਗਈ ਕਿ ਤੁਸੀਂ ਤੁਹਾਨੂੰ ਲੁੱਟਣਾ ਜਿਹੜੇ ਲੋਕ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਰੁਪਇਆ ਤੁਹਾਡੇ ਤੋਂ ਪਹਿਲਾਂ ਉਹ ਐਲਐਮਆਈਏ ਦਾ ਲੈਣਗੇ, ਫਿਰ ਤੁਹਾਨੂੰ ਉਹ ਕੰਮ ਨਹੀਂ ਦੇਣਗੇ, ਸਿਰਫ ਤੁਹਾਡੇ ਪੇਰੋਲ ਚਲਾਉਣਗੇ, ਕੰਮ ਤੁਹਾਨੂੰ ਕਿਤੇ ਕੈਸ਼ ਤੇ ਹੋਰ ਲੱਭਣਾ ਪਊਗਾ। ਯਾਨੀ ਕਿ ਪਹਿਲੇ ਦਿਨ ਤੋਂ ਹੀ ਤੁਹਾਡਾ ਜਿਹੜਾ ਪ੍ਰੋਫਾਈਲ ਆ, ਤੁਹਾਡਾ ਜਿਹੜਾ ਸਟੇਟਸ ਆ, ਉਹ ਮੈਸ ਚ ਚਲਿਆ ਜਾਣਾ। ਇਹੋ ਜਿਹਾ ਸਿਸਟਮ ਉਹਨਾਂ ਨੇ ਕ੍ਰੀਏਟ ਕਰ ਦੇਣਾ ਕਿ ਤੁਹਾਨੂੰ ਸਾਲ ਕੱਢਣਾ ਔਖਾ ਹੋ ਜਾਣਾ। ਦੂਸਰੀ ਚੀਜ਼, ਤੁਹਾਨੂੰ ਦੱਸਣਗੇ ਕਿ ਜੀ ਪੰਤਾਲੀ ਹਜ਼ਾਰ ਚ ਐਲਐਮਆਈਏ ਮਿਲ ਗਈ। ਕੋਈ ਨਹੀਂ ਦੱਸੂਗਾ ਕਿ ਉਸ ਤੋਂ ਬਾਅਦ ਇੱਕ ਸਾਲ ਜਿਹੜਾ ਤੁਸੀਂ ਟੈਕਸ ਭਰਨਾ, ਉਸ ਤੋਂ ਬਾਅਦ ਜਿਹੜੇ ਤੁਸੀਂ ਹੈਰੈਸਮੈਂਟ ਆ ਤੁਹਾਡੀ, ਜੇ ਜੌਬ ਮਿਲ ਵੀ ਜਾਂਦੀ ਹੈ, ਤੁਹਾਨੂੰ ਕਿੰਨੀ ਭੈੜੀ ਜੌਬ, ਕਿੰਨਾ ਭੈੜਾ ਟਰੀਟ ਕੀਤਾ ਜਾਊਗਾ। ਸੋ ਇਹ ਸਾਰੀਆਂ ਚੀਜ਼ਾਂ ਨੂੰ ਓਵਰਆਲ ਆਪਾਂ ਨੂੰ ਧਿਆਨ 'ਚ ਰੱਖਣਾ ਪਊਗਾ। ਜੇ ਇੱਥੇ ਹੀ ਤੁਸੀਂ ਸਟੂਡੈਂਟ 'ਚ ਕਨਵਰਟ ਕਰਾਉਂਦੇ ਹੋ, ਤੁਹਾਡਾ ਕਿਸੇ ਨਾਲ ਕੋਈ ਸਬੰਧ ਨਹੀਂ। ਤੁਸੀਂ ਆਪਦਾ ਪੜ੍ਹ ਰਹੇ ਹੋ, ਪਾਸ ਹੋ ਰਹੇ ਹੋ, ਪੱਚੀ ਘੰਟੇ ਵੀਕ ਦਾ ਕੰਮ ਕਰ ਰਹੇ ਹੋ, ਪੜ੍ਹਨ ਤੋਂ ਬਾਅਦ ਤੁਸੀਂ ਆਪਦੀ ਡਿਗਰੀ ਡਿਪਲੋਮਾ ਲਿਆ, ਤਿੰਨ ਸਾਲ ਦਾ ਵਰਕ ਪਰਮਿਟ ਲਿਆ, ਸਾਰਾ ਤੁਹਾਡਾ ਪ੍ਰੋਫਾਈਲ ਆ, ਤੁਹਾਡਾ ਜਿਹੜਾ ਸਾਰਾ ਸਿਸਟਮ ਆ, ਉਹਦੇ ਤੁਸੀਂ ਆਲ ਇਨ ਆਲ ਆਪ ਜ਼ਿੰਮੇਵਾਰ ਹੋ। ਕਿਸੇ ਵੀ ਥਰਡ ਪਾਰਟੀ ਦੀ ਉਹਦੇ ਵਿੱਚ ਕੋਈ ਇਨਵੋਲਵਮੈਂਟ ਨਹੀਂ। ਸੋ ਜੇ ਤਾਂ ਤੁਹਾਡਾ ਜਮਾ ਹੀ ਕੋਈ ਸਿਸਟਮ ਨਹੀਂ ਬਣਦਾ ਪੜ੍ਹਾਈ ਵਾਲਾ ਤੇ ਤੁਸੀਂ ਰਹਿਣਾ ਵੀ canada ਆ, ਫਿਰ ਤਾਂ ਠੀਕ ਆ, ਤੁਸੀਂ ਐਲਐਮਆਈਏ ਜਿੱਥੋਂ ਮਿਲਦੀ ਆ ਲੈ ਲਓ, ਉਹਦੇ ਕੁਝ ਕਨਸੀਕੁਐਂਸਸ ਹੋਣਗੇ ਜੋ ਤੁਹਾਨੂੰ ਫੇਸ ਕਰਨੇ ਪੈਣਗੇ। ਪਰ ਜਿਹੜਾ ਵੀ ਬੱਚਾ, ਜਿਹੜਾ ਵੀ ਕੈਂਡੀਡੇਟ ਪੜ੍ਹ ਸਕਦਾ, ਉਹਦੀ ਫਰਸਟ ਪ੍ਰੈਫਰੈਂਸ ਸਟੱਡੀ ਹੋਣੀ ਚਾਹੀਦੀ। Thank you.